ਹਾਈਵੇ ਦੇ ਉੱਤੇ ਆਹ ਸਾਡੀ Ambulance ਆ ਦੇਖੋ ਜੀ, ਰਾਤ ਨੂੰ। ਕੱਢ ਲਿਆ, ਕੱਢ ਲਿਆ। ਉਹ ਨਹੀਂ ਨਹੀਂ, ਛੱਡ ਤੂੰ, ਨਿਕਲਦਾ ਨਹੀਂ।
ਓਏ ਲੱਤ ਫਸੀ ਹੋਈ ਆ ਪਰਲੇ ਪਾਸੇ ਉਹਦੀ।
ਹੈ ਕਾਚ ਲਿਆਓ ਵੀ, ਆਓ ਫਟਾਫਟ, ਲੱਤ ਫਸੀ ਆ ਜੀ, ਇਹਨਾਂ ਕੱਢੋ। ਆ ਲਓ, ਪਰਲੇ ਪਾਸੇ ਚਲੋ ਚਲੋ ਚਲੋ। ਲੱਤ ਕਾਚ ਫਸ ਗਈ ਹੈਂ? ਅੱਛਾ, ਡਰਾਈਵਰ ਭੱਜ ਗਿਆ ਹੁਣ।
ਹੋਰ ਡਰਾਈਵਰ ਨੇ ਕੀ ਦੇਖਣਾ, ਡਰਾਈਵਰ ਤਾਂ ਆਪਣਾ ਲੋਡ ਦੇਖੋ।
ਹੋ ਗਿਆ ਬੱਚੇ।
ਉਹ ਚੀਜ਼ ਹਿੱਲ ਨਹੀਂ ਰਹੀ ਵੀਰੇ।
ਬੰਦਾ ਠੀਕ ਆ ਵੈਸੇ, ਚਲੋ ਬੰਦਾ ਠੀਕ ਆ। ਹਾਂ, ਬਚਾਓ ਹੋ ਗਿਆ, ਬਚਾਓ। ਉਹ ਦੇਖੋ ਸਾਹਮਣੇ ਗਿਆ ਬੰਦਾ, ਨਿਕਲ ਗਿਆ, ਨਿਕਲ ਗਿਆ ਸਾਰੇ।
ਇਹ ਆ ਲੈ।
ਚਲੋ ਵੀਰੇ, ਚਲੋ ਚਲੋ ਚਲੋ, ਨਿਕਲ ਗਿਆ, ਨਿਕਲ ਗਿਆ। ਉਹ ਹੈਗਾ ਸੰਗਲ।
ਉਹ ਹੈਗਾ, ਪਾ ਇਹਨੂੰ।
ਆ ਚੱਕ, ਐਂ ਚੱਕ, ਹਾਂ ਆਹੀ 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 ਚੱਕ ਵੀਰੇ, ਹਾਂ ਓਕੇ ਓਕੇ, ਆਹੀ ਆਹੀ ਆ ਚੱਕ।
ਹਾਂ ਫੜ ਲਓ, ਫੜ ਲਓ।
ਉਹ ਯਾਰ ਆਹ ਟੋਚਨ ਪਾ ਲਓ ਇਹਨੂੰ। ਉਹ ਮੇਰੀ ਗੱਲ ਸੁਣ, ਉਹਦੀ ਲੱਤ ਵਿੱਚ ਫਸੀ ਹੋਈ ਆ।
ਉਹ ਬਚ ਗਿਆ। ਹਾਂ, ਕਾਚ
ਉਹ ਅੰਕਲ ਨੇ ਟੋਚਨ ਦਿੱਤਾ ਹੋਇਆ, ਪਾ ਲਓ ਇਹਨੂੰ।
ਕਿਹੜੇ ਕੋਲ ਕਾਚ ਪਾਈਏ?
ਵੀਰੇ, ਇੱਕ ਮਿੰਟ ਮੇਰਾ ਭਰਾ, ਉਹਦੀ ਲੱਤ ਘੁੰਮੀ ਹੋਈ ਆ।
ਉਹ ਵੀਰੇ,
ਵੀਰੇ, ਉਹਦੀ ਲੱਤ ਘੁੰਮੀ ਹੋਈ ਆ।
ਉਹ ਉਹੀ ਗੱਲ ਆ, ਲੱਤ ਘੁੰਮੀ ਹੋਈ ਆ, ਖਿੱਚੋ ਨਾ ਯਾਰ।
ਇੱਥੇ ਕਪਾ
ਉਹ ਟੁੱਕ ਜਾ, ਪਾ ਇਹਨੂੰ।
ਅੰਕਲ।
ਲਿਆਓ ਮਾੜੀ ਗੱਡੀ, ਲਿਆਓ ਆਪਣੀ, ਆਹ ਗੱਡੀ ਲਿਆਓ ਤੁਸੀਂ ਆਪਣੀ, ਲਿਆਓ ਗੱਡੀ, ਉਹ ਲਿਆਓ ਉਰੇ, ਆਪਾਂ ਖਿੱਚਦੀ ਇਹਨੂੰ। ਆਹ ਗੱਡੀ ਉਰੇ ਲਿਆਓ ਆਪਣੀ, ਸੇਵਾ ਵਾਲੀ ਗੱਡੀ ਲੈ ਕੇ ਆਓ।
ਖਿੱਚ ਲੈਣੇ ਫੜ ਕੇ।
ਦੂਜੀ ਦੂਜੀ ਆਉਂਦੀ ਆ,
ਬੁਲਾਓ ਉਹਨੂੰ, ਦੇਖਿਓ ਧਿਆਨ ਨਾਲ ਪਿੱਛੇ।
ਓਏ ਸੋਨੂ, ਆ ਗੱਡੀ ਰੱਖੀ ਆਪਣੀ ਵਾਲੀ, ਇੱਧਰ ਆਉਂਦਾ ਹੀ ਉਹ।
ਉਹਨੂੰ ਬੰਦ ਕਰ ਲਾ 2 ਮਿੰਟ।
ਇਹ ਹਾਦਸਾ ਜੀ, ਮਨੀ ਜੀ ਮੌਕੇ ਤੇ ਸਭ ਤੋਂ ਪਹਿਲਾਂ ਪਹੁੰਚਦੇ ਨੇ। ਮਨੀ ਜੀ ਨਾਲ ਦੀ ਨਾਲ ਮੁਕੇਸ਼ ਸਿੰਘ ਜੀ ਨੂੰ ਫੋਨ ਕਰਦੇ ਨੇ। 5 ਮਿੰਟ ਦੇ ਵਿੱਚ ਜਿਹੜੀ ਸਮਾਜ ਸੇਵੀਆਂ ਵੱਲੋਂ, ਐਮਐਲਏ ਸਾਹਿਬ ਵੱਲੋਂ ਤਿਆਰ ਕਰਵਾਈ ਗਈ Ambulance, ਲਾਲ Ambulance, 5 ਮਿੰਟ ਦੇ ਵਿੱਚ ਸਿੰਘੀ ਜੀ ਉੱਥੇ ਲੈ ਕੇ ਪਹੁੰਚ ਜਾਂਦੇ ਨੇ। ਮੈਨੂੰ ਕਾਲ ਆਂਦੀ ਹੈ, ਮੈਂ ਅਮਲੋਹ ਸੀ। ਦੁੱਖ ਸਾਨੂੰ ਇਸ ਗੱਲ ਦਾ ਹੈ ਵੀ ਪੰਜਾਬ ਗੌਰਮੈਂਟ ਨੇ 112 ਨੰਬਰ ਮੁਹੱਈਆ ਕਰਾਈ ਹੈ, 112 ਨੰਬਰ ਪਹੁੰਚ ਰਹੀ ਹੈ ਪੌਣੇ ਘੰਟੇ ਬਾਅਦ। ਕੀ ਗੱਲ ਬਈ, ਕਿਉਂ ਹਰ ਵੇਲੇ ਸਮਾਜ ਸੇਵੀ ਉਹ ਅੱਗੇ ਆਣ?
ਕਿੰਨੇ ਕੁ ਫੋਨ ਕੀਤੇ ਤੁਸੀਂ ਮੌਕੇ ਤੇ? ਤੁਹਾਨੂੰ ਮੈਂ ਦਿਖਾ ਦਿੱਤਾ ਜੀ।
ਮੈਂ ਖੁਦ ਅਮਲੋਹ ਤੋਂ ਆ ਰਿਹਾ ਸੀ। ਅਮਲੋਹ ਤੋਂ ਆਂਦਾ ਹੋਇਆ ਲੇਡੀ ਰੋਡ ਚੌਂਕ 'ਚ ਮੈਂ ਆਪਣਾ ਟਰੱਕ ਖੜਾ ਕੀਤਾ ਔਰ ਮੈਂ ਇੱਥੋਂ ਬਲਰਾਮ ਬਾਲੂ ਜੀ ਦੇ ਨਾਲ ਲਿਫਟ ਲੈ ਕੇ ਉੱਥੇ ਪਹੁੰਚਿਆ ਔਰ ਮੈਂ ਉਹਨਾਂ ਤੋਂ ਪਹਿਲਾਂ ਪਹੁੰਚ ਗਿਆ। ਇਹ ਤੁਸੀਂ ਮੇਰੇ ਹੱਥ ਦੇਖ ਸਕਦੇ ਹੋ, ਇਹ ਦੇਖ ਸਕਦੇ ਹੋ, ਇਹ ਖੂਨ ਨਾਲ ਸਾਰੇ ਕੱਪੜੇ ਲਿਬੜੇ ਹੋਏ ਨੇ, ਕਿਉਂਕਿ ਜੋ ਜਜ਼ਬਾ ਸਾਡੇ ਸਮਾਜ ਸੇਵੀਆਂ 'ਚ ਹੈ ਉਹ ਮੈਨੂੰ ਨਹੀਂ ਲੱਗਦਾ ਵੀ ਇਹ ਪੰਜਾਬ ਪੁਲਿਸ ਦੇ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਜਵਾਨ ਨੇ ਅੱਜ ਨਿਭਾ ਰਹੇ ਨੇ। ਇਹ ਕਿੱਥੇ ਇਹਨਾਂ ਦੀ ਡਿਊਟੀ?
ਕਿਸ ਤਰ੍ਹਾਂ ਹਾਦਸਾ ਹੋਇਆ ਉੱਥੇ, ਕੀ ਟ੍ਰੈਜਡੀ ਹੋਈ ਆਪਣੀ?
ਇਹ ਬਿਲਕੁਲ ਮੂਹਰੇ ਕਿਸੇ ਗੱਡੀ ਦੇ ਵਿੱਚ ਗੱਡੀ ਵੱਜੀ ਹੈ, ਕਨੈਕਟਰ ਸਾਈਡ ਗੱਡੀ ਜ਼ਿਆਦਾ ਡੈਮੇਜ ਹੋਈ ਹੈ, ਕੇਬਨ ਪੂਰਾ ਡੈਮੇਜ ਹੋ ਚੁੱਕਿਆ ਔਰ ਇਸ ਜਵਾਨ ਦੀ ਜਿਹੜੀ ਸੱਜੇ ਲੱਤ ਹੈ ਉਹ ਪੂਰੀ ਤਰ੍ਹਾਂ ਕਈ ਜਗ੍ਹਾ ਤੋਂ ਟੁੱਟੀ ਹੋਈ ਹੈ। ਕਨੈਕਟਰ ਸਾਈਡ ਵਾਲਾ ਜਿਹੜਾ ਮਗਰਾਟ ਹੈ, ਕੇਬਨ ਪਿੱਛੇ ਨੂੰ ਧੱਸ ਜਾਂਦਾ ਹੈ ਔਰ ਉਹਦਾ ਪੈਰ ਹੈ ਜਿਹੜਾ ਸੱਜਾ ਪੈਰ ਥੱਲੇ ਨਿਕਲਿਆ ਹੋਇਆ ਸੀ, ਮੋਹਰਾ ਨਿਕਲ ਗਿਆ ਮਗਰਾਟ ਚੋਂ, ਟਾਇਰ ਨਾਲ ਟੱਚ ਹੋ ਰਿਹਾ ਸੀ।
ਕਿਸ ਤਰ੍ਹਾਂ ਕੱਢਿਆ ਜਿਹੜਾ ਫਸਿਆ ਹੋਇਆ ਸੀ ਜ਼ਖਮੀ ਉੱਥੇ?
ਇਹਨੂੰ ਇੱਕ ਟੋਚਨ ਦੀ ਸਹਾਇਤਾ ਨਾਲ ਉੱਥੇ ਪਬਲਿਕ ਪਹਿਲਾਂ ਇਕੱਠੀ ਹੋ ਗਈ, ਦੇਖ ਲਓ, ਔਰ ਪਬਲਿਕ ਵੀ ਨਾਲ ਲੱਗੀ ਰਹੀ ਔਰ ਮੂਹਰੇ ਸਾਡੇ ਨੌਜਵਾਨ ਯੋਧੇ ਕਈ ਜਿਹੜੇ ਵਿੱਚ ਕੇਬਨ ਦੇ ਵੜ ਕੇ ਉੱਪਰੋਂ ਸਹਾਰਾ ਦੇ ਕੇ ਔਰ ਕਿਸੇ ਲੋਟ ਬਾਰੀਆਂ ਪਾ ਪਾ ਕੇ ਅਸੀਂ ਲੋਕਾਂ ਨੇ ਇਸ ਨੂੰ ਕੱਢ ਕੇ ਇੱਥੇ ਲਿਆਂਦਾ। ਗੱਲ ਇਹ ਹੈ ਜੀ, 112 ਦੇ ਵਿੱਚ ਕੋਈ ਵੀ ਸਟ੍ਰੈਚਰ ਨਹੀਂ ਲਗਾਇਆ ਗਿਆ, ਉਹ ਸਿਰਫ ਏਸੀ ਗੱਡੀਆਂ ਪੁਲਿਸ ਨੂੰ ਮੁਹੱਈਆ ਕਰਵਾ ਦਿੱਤੀਆਂ ਗਈਆਂ ਨੇ।
ਸਟ੍ਰੈਚਰ ਨਹੀਂ ਲਗਾਇਆ।
ਪੇਸ਼ੈਂਟ ਕਿਵੇਂ ਆਊਗਾ? ਹਾਦਸੇਗ੍ਰਸਤ ਜਿਹੜਾ ਮਰੀਜ਼ ਆ ਉਹ ਕਿਵੇਂ ਪਹੁੰਚੂਗਾ? ਸਟ੍ਰੈਚਰ ਹੀ ਨਹੀਂ ਹੈ ਉਹਦੇ 'ਚ ਤਾਂ।
ਕੀ ਮੰਗ ਕਰਦੇ ਹੋ?
ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, ਉਹ ਗੱਡੀਆਂ ਜਿਹੜੀਆਂ ਐਂਬੂਲੈਂਸ ਦਾ ਪੂਰਾ ਕੰਮ ਕਰਨ, ਉਹ ਗੱਡੀਆਂ ਉਹਨਾਂ ਦੇ ਵਿੱਚ ਆਕਸੀਜਨ ਵੀ ਹੋਵੇ।
ਮੈਨੂੰ ਸਾਡੇ ਮਨੀ ਜੀ ਹੈ ਜੀ, ਇਹ ਸਾਡੇ ਨਾਲ ਉਹੀ ਪਿੰਡ ਹੈ ਦਾ। ਮਨੀ ਜੀ ਨੇ ਮੈਨੂੰ ਕਾਲ ਕੀਤੀ ਵੀ ਆਪਣੀ ਐਂਬੂਲੈਂਸ ਲੈ ਕੇ ਪਹੁੰਚੋ, ਬੰਦਾ ਫਸਿਆ ਹੋਇਆ। ਅਸੀਂ ਜਦ ਦੇਖਿਆ ਉੱਥੇ ਬਹੁਤ ਗੰਭੀਰ ਹਾਲਾਤ ਸੀ ਬੰਦੇ ਦੇ, ਕਿਉਂਕਿ ਟੋਚਨ ਤੋਂ ਬਗੈਰ ਨਿਕਲਣਾ ਨਹੀਂ ਸੀ। ਉਹ ਖਿੱਚ ਕੇ ਅਸੀਂ ਉਹ ਬੜਾ ਔਖਾ ਉੱਥੇ ਜਦ 100 150 ਬੰਦਾ ਆਇਆ, ਉਹਨਾਂ ਨੇ ਖਿੱਚ ਕੇ ਪਹਿਲਾਂ ਟਰਾਲੀ ਨਾਲ ਕੋਸ਼ਿਸ਼ ਕੀਤੀ, ਫਿਰ ਸਾਨੂੰ ਇਹ ਸੀ ਬੰਦਾ ਬਚ ਜਾਵੇ। ਲੇਕਿਨ ਅਭੀ ਹੁਣ ਤਾਂ ਇਹ ਜਿਹੜੀ ਆ ਸਿਵਲ ਹਸਪੀਟਲ ਦੇ ਡਾਕਟਰ ਸਾਹਿਬ ਦੱਸਣਗੇ ਵੀ ਇਹ ਕਿਆ।
ਜਿਸ ਤਰ੍ਹਾਂ ਸੜਕ ਸੁਰੱਖਿਆ ਫੋਰਸ ਵੀ ਬਣੀ, ਕਹਿੰਦੇ 5 ਮਿੰਟ ਦੇ ਵਿੱਚ ਪਹੁੰਚ ਜਾਵੇਗੀ,
ਦੇਖੋ ਜੀ, ਉਹ ਤਾਂ ਟਾਈਮ ਲੱਗਿਆ ਉਹਨਾਂ ਨੂੰ ਤਾਂ ਪੌਣਾ ਘੰਟਾ ਲੱਗਿਆ ਜੀ ਅੱਜ।
ਤੁਸੀਂ ਕਿਹਨੂੰ ਕਿਹਨੂੰ ਫੋਨ ਕੀਤਾ ਉੱਥੇ?
ਅਸੀਂ SHO ਸਾਹਿਬ ਨੂੰ ਕੀਤਾ ਹੈ, ਕਿਸੇ ਸੰਦੀਪ ਬਾਲੀਆ ਜੀ ਨੂੰ ਫੋਨ ਕੀਤਾ ਹੈ, ਜਸਵੰਤ ਜੀ ਨੂੰ, ਮੁਲਸ਼ੀ ਨੂੰ ਕੀਤਾ। ਉਹ ਤੋਂ ਬਾਅਦ ਸਿਟੀ 1, ਸਿਟੀ 2, 100 ਨੰਬਰ। ਦੇਖੋ ਮੇਰੇ ਕੋਲ ਸਾਰਾ ਰਿਕਾਰਡ ਹੈ, ਇਹ ਨਹੀਂ ਵੀ ਮੈਂ ਝੂਠ ਬੋਲਦਾ ਕੋਈ, ਪਰ ਫਿਰ ਵੀ ਪੌਣਾ ਘੰਟਾ ਲੱਗ ਗਿਆ। ਦੇਖੋ।
ਤੇ ਕੌਣ ਲੈ ਕੇ ਆਇਆ ਜੀ ਹਸਪੀਟਲ ਤੇ?
ਅਸੀਂ ਲੈ ਕੇ ਆਏ ਹਾਂ, ਨਾਲ ਸਾਨੂੰ ਐਸਐਸ ਜਿਹੜੀਆਂ ਦੀ ਫੋਰਸ ਆ ਲੈ ਕੇ ਆਈ।
ਹਾਂਜੀ, ਐਸਐਸ ਵੱਲੋਂ ਆਏ ਹੋ ਤੁਸੀਂ, ਤੇ ਕੌਣ ਨੇ ਜਿਹੜੇ ਜ਼ਖਮੀ ਹੋਏ ਨੇ?
ਇਹ ਸਰ ਆਪਣੇ ਨਰੇਸ਼ ਕੁਮਾਰ ਆ, ਸਨ of Balvir, Dhani Mochi, Churu Rajasthan ਚ ਪੈਂਦਾ ਜੀ।
ਕਿਸ ਤਰ੍ਹਾਂ ਹੋਇਆ ਹਾਦਸਾ, ਲੱਗਿਆ ਪਤਾ ਹੁਣ ਤੱਕ?
ਇਹ ਹਾਦਸਾ ਜੀ ਸਾਈਡ ਤੇ ਗੱਡੀ ਖੜੀ ਸੀ, ਕੋਈ ਗੱਡੀ ਖੜੀ ਸੀ ਰੋਡ ਤੇ, ਤੇ ਕਿਤੇ ਪਿੱਛੋਂ ਵੱਜਿਆ ਹੋਣਾ ਜੀ। ਅਸੀਂ ਖੜੇ ਸੀ ਇੱਥੇ ਸ਼ਹਿਰ ਦੇ ਵਿੱਚ, ਸਾਨੂੰ ਜਦੋਂ ਮੈਸੇਜ ਆਇਆ ਕੰਟਰੋਲ ਰੂਮ ਤੋਂ ਜੀ, ਅਸੀਂ 5 ਮਿੰਟ ਬਾਅਦ ਉੱਥੇ ਪਹੁੰਚ ਗਏ ਜੀ। ਫਿਰ ਉੱਥੇ ਜਾ ਕੇ ਨਾਲ ਕਢਵਾਇਆ ਕਢਵਾਇਆ ਜੀ ਬੰਦਾ। ਵੈਸੇ ਬੰਦੇ ਦੀ ਲੱਤ ਫਸੀ ਹੋਈ ਸੀ, ਉੱਤੇ ਵੀ ਸੱਟਾਂ ਕਾਫੀ ਨੇ ਸਿਰ ਦੇ ਵਿੱਚ ਤੇ ਲੱਤ ਟੁੱਟ ਗਈ, ਬਿਲਕੁਲ ਪਾੜ ਗਈ।
ਜਿਸ ਤਰ੍ਹਾਂ ਕਹਿ ਰਹੇ ਕਿ ਤੁਸੀਂ 8:15 ਵਜੇ ਹਾਦਸਾ, ਤੁਹਾਨੂੰ ਕਿਸ ਤਰ੍ਹਾਂ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ, ਕਿੰਨੇ ਵਜੇ ਗਏ ਹੋ?
ਸਾਨੂੰ ਪੂਰੇ 9:20 ਤੇ ਕੰਟਰੋਲ ਤੋਂ ਮੈਸੇਜ ਆਇਆ ਜੀ।
ਅਸੀਂ 9:25 26 ਮਿੰਟ ਤੇ ਉੱਥੇ ਪਹੁੰਚ ਗਏ। ਮੋਬਾਈਲ ਦੇ ਵਿੱਚ ਮੈਸੇਜ ਆਪਣੇ ਨੋਟ ਕੀਤਾ ਹੋਇਆ, ਜਦੇ 20 ਤੇ ਮੈਸੇਜ ਆਇਆ, 21 ਤੇ ਅਸੀਂ ਨੋਟ ਕੀਤਾ, 5 ਮਿੰਟ 'ਚ ਅਸੀਂ ਪਹੁੰਚ ਗਏ।
ਕੀ ਐਫਰਟਸ ਕੀਤੇ ਫਿਰ ਜ਼ਖਮੀ ਨੂੰ ਕਿਸ ਤਰ੍ਹਾਂ ਕੱਢਿਆ ਗਿਆ ਜੀ?
ਅਸੀਂ ਉੱਪਰ ਚੜ੍ਹੇ ਜੀ, ਹੋਰ ਵੀ ਪਬਲਿਕ ਵੀ ਨਾਲ ਤੀ, ਰੱਸਿਆਂ ਰੁੱਸਿਆਂ ਨਾਲ ਜਿਵੇਂ ਟੋਚਨ ਪਾ ਕੇ ਬਾਡੀ ਅੱਗੇ ਖਿੱਚੀ ਤੇ ਪਰ ਕੋਸ਼ਿਸ਼ ਕਾਫੀ ਕੀਤੀ ਹੈ ਵੀ ਟਾਈਮ ਲੱਗ ਗਿਆ ਜੀ, ਫਿਰ ਵੀ 20 25 ਮਿੰਟ ਲੱਗ ਗਏ, ਬੰਦਾ ਡੈਡ ਹੋ ਗਿਆ ਸੀ ਉਹਦਾ ਹਸਪਤਾਲ।
ਡੈਥ ਹੋ ਗਈ ਉਹਨਾਂ ਦੀ?
ਬੰਦੇ ਡੈਥ ਹੋ ਗਈ।